ਦੁਬਈ ਦੇ ਵਿੱਚ ਭਾਰਤੀ ਗੈਂਗਸਟਰਾਂ ਦੀ ਪਹਿਲੀ ਗੈਂਗਵਾਰ ਦੀ ਖਬਰ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋਈ ਹੈ। ਦੱਸ ਦਈਏ ਕਿ ਦੁਬਈ ਦੇ ਵਿੱਚ ਇਹ ਗੈਂਗਸਟਰਾਂ ਦੀ ਗੈਂਗਵਾਰ ਦਾ ਮਾਮਲਾ ਹੁਣ ਭਖ ਗਿਆ ਹੈ। ਦਰਅਸਲ ਇੱਕ ਵੱਡੇ ਗੈਂਗਸਟਰ ਦੇ ਨਾਲ ਜਿਹੜੀ ਆ ਝੜਪ ਹੋਣ ਦਾ ਇਹ ਗੈਂਗਵਾਰ ਦਾ ਮਾਮਲਾ ਸੁਰਖੀਆਂ ਦੇ ਵਿੱਚ ਹੈ। ਦੱਸ ਦਈਏ ਕਿ ਹੁਣ ਲਗਾਤਾਰ ਜਿੱਥੇ ਇਹ ਵੱਡੇ ਗੈਂਗਸਟਰਾਂ ਦੇ ਵੱਲੋਂ ਪਹਿਲਾਂ ਮੌਤ ਦੇ ਘਾਟ ਜਿਹੜਾ ਉਤਾਰ ਦਿੱਤਾ ਜਾਂਦਾ ਤੇ ਬਾਅਦ ਦੇ ਵਿੱਚ ਜ਼ਿੰਮੇਵਾਰੀ ਜਿਹੜੀ ਆ ਸੋਸ਼ਲ ਮੀਡੀਆ ਤੇ ਲਈ ਜਾਂਦੀ ਆ, ਤਾਂ ਇਸੇ ਤਰੀਕੇ ਦੇ ਨਾਲ ਹੁਣ ਦੁਬਈ ਦੇ ਵਿੱਚ ਇਹ ਗੈਂਗ ਵਾਰ ਭਾਰਤੀ ਗੈਂਗਸਟਰਾਂ ਦੀ ਜਿਹੜੀ ਛਿੜਦੀ ਹੋਈ ਦਿਖਾਈ ਦਿੱਤੀ ਹੈ। ਪੂਰਾ ਮਾਮਲਾ ਤੁਹਾਡੇ ਨਾਲ ਸਾਂਝਾ ਕਰ ਲੈਂਦੇ ਆ। ਦੱਸ ਦਈਏ ਕਿ ਹੁਣ ਦੁਬਈ ਦੇ ਵਿੱਚ ਭਾਰਤੀ ਗੈਂਗਸਟਰਾਂ ਵਿਚਕਾਰ ਕਥਿਤ ਤੌਰ ਤੇ ਪਹਿਲੀ ਗੈਂਗ ਵਾਰ ਦੀ ਖਬਰ ਤਾਂ ਸਾਹਮਣੇ ਆ ਗਈ, ਪਰ ਇਸ ਦੇ ਨਾਲ ਸੋਸ਼ਲ ਮੀਡੀਆ ਤੇ ਪੋਸਟਾਂ ਵੀ ਪਾਈਆਂ ਜਾ ਰਹੀਆਂ ਨੇ, ਜੋ ਨਾਮੀ ਗੈਂਗਸਟਰ ਰੋਹਿਤ ਗੋਦਾਰਾ ਨਾਲ ਜੁੜੇ ਇੱਕ ਅਕਾਊਂਟ ਤੇ ਸ਼ੇਅਰ ਕੀਤੀ ਗਈ ਹੈ। ਇਸ ਪੋਸਟ ਵਿੱਚ ਗੈਂਗਸਟਰ ਲਾਰੈਂਸ ਬਿਸ਼ਨੋਈ ਤੇ ਕਰੀਬੀ ਸਹਿਯੋਗੀ ਜ਼ੋਰਾ ਸਿੰਘ ਉਰਫ ਸਿੱਪਾ ਦੇ ਕਤਲ ਦੀ ਜ਼ਿੰਮੇਵਾਰੀ ਲਈ ਗਈ ਹੈ। ਪੋਸਟ ਵਿੱਚ ਕਿਹਾ ਗਿਆ ਕਿ ਦੁਬਈ ਵਿੱਚ ਜ਼ੋਰਾ ਸਿੱਧੂ ਦਾ ਕਤਲ ਗਲਾ ਵੱਢ ਕੇ ਕੀਤਾ ਗਿਆ ਹੈ। ਦੋਸ਼ ਇਹ ਹੈ ਕਿ ਬਿਸ਼ਨੋਈ ਦੇ ਨਿਰਦੇਸ਼ਕਾਂ ਦੇ ਤੇ ਗੈਂਗ ਲਈ ਸਿੱਧੂ ਹੋਲਡਰ ਵਜੋਂ ਕੰਮ ਕਰ ਰਿਹਾ ਸੀ ਅਤੇ ਦੁਬਈ ਵਿੱਚ ਬੈਠ ਕੇ ਕੈਨੇਡਾ ਅਤੇ ਅਮਰੀਕਾ ਵਿੱਚ ਕਈ ਵਿਅਕਤੀਆਂ ਨੂੰ ਧਮਕੀਆਂ ਦੇ ਰਿਹਾ ਸੀ। ਪੋਸਟ ਵਿੱਚ ਇਹ ਵੀ ਦਾਅਵਾ ਕੀਤਾ ਗਿਆ ਕਿ ਸਿੱਧੂ ਨੇ ਪਹਿਲੀ ਪਹਿਲਾਂ ਜਰਮਨੀ ਵਿੱਚ ਗੋਦਾਰਾ ਦੇ ਇੱਕ ਸਾਥੀ ਦਾ ਕਤਲ ਕਰਨ ਦੀ ਕੋਸ਼ਿਸ਼ ਕੀਤੀ ਸੀ, ਜਿਸ ਕਾਰਨ ਇਹ ਬਦਲਾ ਲਿਆ ਗਿਆ। ਇਸ ਦੇ ਵਿੱਚ ਪੋਸਟ ਵਿੱਚ ਇਹ ਵੀ ਕਿਹਾ ਗਿਆ ਕਿ ਦੁਬਈ ਵਿੱਚ ਲਾਰੈਂਸ ਦੀ ਜ਼ੋਰਾ ਸਿੱਧੂ ਦਾ ਗਲਾ ਵੱਢ ਕੇ ਕਤਲ ਕਰ ਦਿੱਤਾ ਗਿਆ ਲਾਰੈਂਸ, ਔਰ ਇਹ ਇਹ ਕੰਮ ਅਸੀਂ ਕਰਵਾਇਆ। ਉਹ ਦੁਬਈ ਵਿੱਚ ਬੈਠ ਕੇ ਕੈਨੇਡਾ ਤੇ ਅਮਰੀਕਾ ਵਿੱਚ ਧਮਕੀਆਂ ਦੇ ਰਿਹਾ ਸੀ। ਜਿਹੜੇ ਲੋਕ ਸੋਚਦੇ ਹਨ ਕਿ ਦੁਬਈ ਸੁਰੱਖਿਅਤ ਹੈ, ਉਹਨਾਂ ਨੂੰ ਸਮਝਾਉਣਾ ਚਾਹੁੰਦੇ ਹਾਂ ਕਿ ਜੇਕਰ ਸਾਡੇ ਦੁਸ਼ਮਣ ਹਨ ਤਾਂ ਕਿਤੇ ਵੀ ਸੁਰੱਖਿਅਤ ਨਹੀਂ ਹਨ। ਰੋਹਿਤ ਗੋਦਾਰਾ ਤੋਂ ਇਲਾਵਾ ਗੋਲਡੀ ਬਰਾੜ, ਵਰਿੰਦਰ ਵਰਿੰਦਰ ਚਰਨ, ਮਹਿੰਦਰ ਸਰ ਸਰਨ ਡੇਲਾਨਾ ਅਤੇ ਵਿੱਕੀ ਪਹਿਲਵਾਨ ਕੋਟਕਪੂਰਾ ਦਾ ਵੀ ਪੋਸਟ ਵਿੱਚ ਜ਼ਿਕਰ ਕੀਤਾ ਗਿਆ। ਇਹ ਸਾਰੇ ਕਥਿਤ ਤੌਰ ਤੇ ਉਹ ਗਿਰੋਹ ਦੇ ਮੈਂਬਰ ਹਨ ਜਿਨ੍ਹਾਂ ਨੇ ਹਮਲੇ ਦੀ ਜ਼ਿੰਮੇਵਾਰੀ ਲਈ ਹੈ। ਪੋਸਟ ਵਿੱਚ ਅੱਗੇ ਇਹ ਵੀ ਚੇਤਾਵਨੀ ਦਿੱਤੀ ਗਈ ਹੈ ਕਿ ਪੁਲਿਸ ਹਰ ਜਗ੍ਹਾ ਨਹੀਂ ਪਹੁੰਚ ਸਕਦੀ, ਪਰ ਅਸੀਂ ਪਹੁੰਚਾਂਗੇ। ਜੋ ਵੀ ਵਿਰੋਧ ਕਰੇਗਾ ਤਿਆਰ ਰਹੇ। ਹਾਲਾਂਕਿ ਦੁਬਈ ਪੁਲਿਸ ਨੇ ਅਜੇ ਤੱਕ ਇਸ ਕਥਿਤ ਕਤਲ ਦੀ ਅਧਿਕਾਰਿਤ ਤੌਰ ਤੇ ਪੁਸ਼ਟੀ ਨਹੀਂ ਕੀਤੀ ਹੈ। ਬਹੁਤ ਸਾਰੇ ਸੁਰੱਖਿਆ ਮਾਹਿਰਾਂ ਦੇ ਅਨੁਸਾਰ ਦੁਬਈ ਵਰਗੇ ਬਹੁਤ ਜ਼ਿਆਦਾ ਨਿਗਰਾਨੀ ਵਾਲੇ ਸ਼ਹਿਰ ਵਿੱਚ ਅਜਿਹੀ ਘਟਨਾ ਨੂੰ ਅਸਧਾਰਨ ਮੰਨਿਆ ਜਾਂਦਾ ਹੈ, ਇਸ ਲਈ ਜਿਹੜੇ ਅਧਿਕਾਰਿਤ ਪੁਸ਼ਟੀ ਦੀ ਉਡੀਕ ਕਰਨਾ ਮਹੱਤਵਪੂਰਨ ਹੈ। ਭਾਰਤੀ ਸੁਰੱਖਿਆ ਏਜੰਸੀਆਂ ਵੀ ਜਿਹੜੀਆਂ ਨੇ ਮਾਮਲੇ ਦੀ ਨਿਗਰਾਨੀ ਕਰ ਰਹੀਆਂ ਨੇ। ਹਾਲਾਂਕਿ ਜਦੋਂ ਤੱਕ ਦੁਬਈ ਪੁਲਿਸ ਕੋਈ ਸਪਸ਼ਟੀਕਰਨ ਨਹੀਂ ਪ੍ਰਦਾਨ ਕਰਦੀ ਹੈ, ਇਸ ਮਾਮਲਾ ਸਿਰਫ ਸੋਸ਼ਲ ਮੀਡੀਆ ਦਾਅਵਾ ਤੇ ਆਧਾਰਿਤ ਮੰਨਿਆ ਜਾ ਰਿਹਾ ਹੈ। ਤਾਂ ਇਸੇ ਤਰੀਕੇ ਦੇ ਨਾਲ ਮਾਮਲਾ ਸੁਰੱਖਿਆ ਦੇ ਵਿੱਚ ਹੈ ਔਰ ਤੁਹਾਨੂੰ ਦੱਸ ਦਈਏ ਕਿ ਕਿਹਾ ਜਾ ਰਿਹਾ ਪੋਸਟ ਦੇ ਵਿੱਚ ਕਿ ਦੁਬਈ ਵਿੱਚ ਜ਼ੋਰਾ ਸਿੱਧੂ ਦਾ ਕਤਲ ਜਿਹੜਾ ਵਾ ਉਹ ਕੀਤਾ ਗਿਆ। ਇਸੇ ਤਰੀਕੇ ਦੇ ਨਾਲ ਤੁਹਾਨੂੰ ਦੱਸ ਦਈਏ ਕਿ ਜੋ ਨਾਮੀ ਗੈਂਗਸਟਰ ਰੋਹਿਤ ਗੋਦਾਰਾ ਨਾਲ ਜੁੜੇ ਇੱਕ ਅਕਾਊਂਟ ਦੇ ਵਿੱਚ ਇਹ ਜਾਣਕਾਰੀਆਂ ਸਾਹਮਣੀਆਂ ਸਾਹਮਣੇ ਆਈਆਂ ਨੇ ਕਿ ਗੈਂਗਸਟਰ ਲਾਰੈਂਸ ਬਿਸ਼ਨੋਈ ਦੇ ਕਰੀਬੀ ਸਹਿਯੋਗੀ ਜ਼ੋਰਾ ਸਿੱਧੂ ਉਰਫ ਸਿੱਪਾ ਦੇ ਕਤਲ ਦੀ ਜ਼ਿੰਮੇਵਾਰੀ ਲਈ ਗਈ ਹੈ। ਇਸੇ ਤਰੀਕੇ ਦੇ ਨਾਲ ਦੱਸ ਦਈਏ ਕਿ ਬਿਸ਼ਨੋਈ ਦੇ ਨਿਰਦੇਸ਼ਕਾਂ ਤੇ ਗੈਂਗ ਲਈ ਸਿੱਧੂ ਹੋਲਡਰਾਂ ਵਜੋਂ ਕੰਮ ਕਰ ਰਿਹਾ ਸੀ ਅਤੇ ਦੁਬਈ ਵਿੱਚ ਬੈਠ ਕੇ ਕੈਨੇਡਾ ਤੇ ਅਮਰੀਕਾ ਵਿੱਚ ਵਿਅਕਤੀਆਂ ਨੂੰ ਧਮਕੀਆਂ ਦੇ ਰਿਹਾ ਸੀ ਤੇ ਇਸ ਕਰਕੇ ਵੱਡੀਆਂ ਗਤੀਵਿਧੀਆਂ ਨੂੰ ਅੰਜਾਮ ਦਿੱਤਾ ਗਿਆ ਤੇ ਪਰ ਦੁਬਈ ਪੁਲਿਸ ਵੱਲੋਂ ਇਸ ਪੂਰੇ ਮਾਮਲੇ ਤੇ ਕੋਈ ਵੀ ਸਪਸ਼ਟੀਕਰਨ ਨਹੀਂ ਦਿੱਤਾ ਗਿਆ।